ਇਤਿਹਾਸਿਕ ਕਸਬਾ ਕਾਹਨੂੰਵਾਨ ਦੇ ਸਮਤਾ ਯੋਗ ਆਸ਼ਰਮ ਵਿਖੇ ਸੇਵਾਦਾਰ ਠਾਕੁਰ ਬਲਵਾਨ ਸਿੰਘ ਦੀ ਅਗਵਾਈ ਵਿੱਚ ਸਾਲਾਨਾ ਧਾਰਮਿਕ ਸਮਾਗਮ ਕਰਵਾਇਆ ਗਿਆ। ਜਾਣਕਾਰੀ ਦਿੰਦੇ ਹੋਏ ਠਾਕੁਰ ਬਲਵਾਨ ਸਿੰਘ ਨੇ ਦੱਸਿਆ ਕਿ ਇਹ ਯੋਗ ਸਿਵਰ ਕਸਬਾ ਕਾਹਨੂੰਵਾਨ ਦੇ ਸਮਤਾ ਯੋਗ ਆਸ਼ਰਮ ਵਿਖੇ ਸਤਿਗੁਰੂ ਮਹਾਤਮਾ ਮੰਗਤ ਰਾਮ ਜੀ ਦੀ ਯਾਦ ਦੇ ਵਿੱਚ ਕਰਵਾਇਆ ਜਾਂਦਾ ਹੈ। ਇਸ ਤਿੰਨ ਦਿਨਾਂ ਤਪ ਸਥਲੀ ਯੋਗ ਆਸ਼ਰਮ ਵਿੱਚ ਦਿੱਲੀ, ਹਰਿਆਣਾ, ਮਹਾਰਾਸ਼ਟਰ ਅਤੇ ਪੰਜਾਬ ਭਰ ਤੋਂ ਸ਼ਰਧਾਲੂ ਆਪਣੇ ਪਰਿਵਾਰਾਂ ਸਮੇਤ ਮਹਾਂਪੁਰਸ਼ਾਂ ਦੇ ਕਥਾ ਵਿਚਾਰ ਸੁਣਨ ਦੇ ਲਈ ਹਾਜ਼ਰੀ ਭਰਦੇ ਨੇ। ਦੇਸ਼ ਭਰ ਤੋਂ ਆਈਆਂ ਸੰਗਤਾਂ ਲਈ ਕਸਬਾ ਕਾਹਨੂੰਵਾਨ ਅਤੇ ਆਸ-ਪਾਸ ਦੇ ਪਿੰਡਾਂ ਵਿੱਚੋਂ ਸੰਗਤਾਂ ਸ਼ਿਰਕਤ ਕਰਦੀਆਂ ਨੇ। ਇਸ ਮੌਕੇ ਤੇ ਬਾਹਰ ਤੋਂ ਆਏ ਮਹਾਂਪੁਰਸ਼ਾਂ ਨੇ ਆਪਣੇ ਸੰਦੇਸ਼ ਵਿੱਚ ਕਿਹਾ ਕਿ ਹਰ ਇੱਕ ਇਨਸਾਨ ਨੂੰ ਪ੍ਰਭੂ ਦਾ ਸਿਮਰਨ ਅਤੇ ਦਾਨ ਪੁੰਨ ਜ਼ਰੂਰ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪ੍ਰਭੂ ਦਾ ਸਿਮਰਨ ਅਤੇ ਹੱਥੀਂ ਕੀਤਾ ਦਾਨ ਪੁੰਨ ਇਨਸਾਨ ਦੇ ਨਾਲ ਜਾਣਾ ਹੈ। ਇਹੀ ਹਰ ਇੱਕ ਇਨਸਾਨ ਦੀ ਕਮਾਈ ਹੈ। ਅਗਰ ਇਨਸਾਨ ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਕਿਸੇ ਦੁਖੀ ਦੀ ਮਦਦ ਨਹੀਂ ਕਰਦਾ, ਤਾਂ ਉਹ ਇਨਸਾਨ ਇੱਕ ਪਸ਼ੂ ਦੇ ਬਰਾਬਰ ਹੁੰਦਾ ਹੈ। ਇਸ ਲਈ ਹਰ ਇੱਕ ਇਨਸਾਨ ਨੂੰ ਆਪਣੇ ਬਜ਼ੁਰਗਾਂ ਦਾ ਆਦਰ ਸਤਿਕਾਰ ਅਤੇ ਪ੍ਰਭੂ ਦਾ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ।
उसने माई से कहा, माई गेहूं हमने लेनी है। माई जाकर खुद ही नमूना देख आओ। प्रजा भट्ट ने जाकर गेहूं देखी, नमूना पसंद आप ही बता दो, जो मुनासिब है आप ही बता दो, वैसे ही कर नहीं जाएगा।
से प्रश्न किया, महाराज जी, वास्तविक प्रेम।
के अंदर प्रभु प्राप्ति के वास्ते लगन होती है, उसका जीवन शुरू से ही त्याग भाव वाला, सदा संसार से उदासीन रहता है। ना उसकी खाने में खुश सुख भोगूं तो बड़े बड़े व्यापार करता है।
Chardikla Time TV ਲਈ ਕਾਹਨੂੰਵਾਨ ਤੋਂ ਪੱਤਰਕਾਰ ਰਵਿੰਦਰ ਸੈਣੀ ਅਤੇ ਸੁਨੀਲ ਸ਼ਰਮਾ ਦੀ ਖਾਸ ਰਿਪੋਰਟ।